ਪ੍ਰਭ ਕਿਰਪਾ ਤੇ ਭਏ ਸੁਹੇਲੇ, ਜਨਮ ਜਨਮ ਕੇ ਵਿਛੁਰੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਲੋਕ ਪਰਲੋਕ ਦੇ ਰੱਖਿਅਕ, ਹਲਤ ਪਲਤ ਕੇ ਰਾਖੇ, ਵਾਲੀਏ ਕੁਲ ਆਲਮ, ਸਮੁੱਚੀ ਮਾਨਵਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲਿਓ, ਅਤਿ ਧੰਨਤਾ ਦੇ ਪਾਤਰ ਹਾਂ। ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਬਖਸ਼ਿਸ਼ ਕਰਕੇ ਨਿਵਾਜਣਾ ਕੀਤਾ ਹੈ। ਗੁਰ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੱਜ ਦਾ ਪਾਵਨ ਸ਼ਬਦ ਗੌੜੀ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਇਕਾਨਵੇਂ ਤੇ ਸੁਭਾਇਮਾਨ ਹੈ। ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਗੌੜੀ ਮਹਿਲਾ ਪੰਜਵਾਂ। ਪ੍ਰਭ ਕਿਰਪਾ ਤੇ ਭਏ ਸੁਹੇਲੇ, ਜਨਮ ਜਨਮ ਕੇ ਵਿਛੁਰੇ ਮੇਲੇ। ਰਹਾਉ। ਰਹਾਉ ਵਾਲੇ ਬੰਦ ਦੇ ਰਾਹੀਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ, ਜਦੋਂ ਤੋਂ ਉਸ ਮਾਲਕ ਜੀ ਨੇ ਕਿਰਪਾ ਕੀਤੀ ਹੈ, ਜਦੋਂ ਤੋਂ ਉਸ ਮਾਲਕ ਜੀ ਦੇ ਗੁਣ ਗਾਉਣੇ ਸ਼ੁਰੂ ਕੀਤੇ ਨੇ, ਉਸ ਮਾਲਕ ਜੀ ਦਾ ਉਪਦੇਸ਼ ਹਿਰਦੇ ਵਿੱਚ ਕਮਾਉਣਾ ਸ਼ੁਰੂ ਕੀਤਾ, ਪਾਤਸ਼ਾਹ ਜੀ ਕਹਿੰਦੇ ਉਸ ਦਿਨ ਤੋਂ ਅਸੀਂ ਸੌਖੇ ਜੀਵਨ ਵਾਲੇ ਹੋ ਗਏ। ਕਿਉਂਕਿ ਸੰਸਾਰ ਦੇ ਅੰਦਰ ਵਿਚਰਦੇ ਤਾਂ ਪਹਿਲਾਂ ਵੀ ਸਾਂ, ਪਹਿਲਾਂ ਜਿਹੜੇ ਸਾਡੇ ਆਪਣੇ ਮੁੱਢਲੇ ਫਰਜ਼ ਸਨ, ਉਹ ਫਰਜ਼ ਨਹੀਂ, ਉਹ ਬੋਝ ਲੱਗਦੇ ਸੀ। ਜ਼ਿੰਦਗੀ ਹੈ ਜਿਹੜੀ, ਜ਼ਿੰਦਗੀ ਨਹੀਂ, ਜ਼ਿੰਦਗੀ ਇੱਕ ਬੋਝ ਦੀ ਤਰ੍ਹਾਂ, ਜ਼ਿੰਦਗੀ ਇੱਕ ਭਾਰ ਦੀ ਤਰ੍ਹਾਂ ਲੱਗਦੀ ਸੀ। ਕਿਉਂ? ਮਨ ਹੈ ਜਿਹੜਾ ਚਿੰਤਾਵਾਂ ਦੇ ਨਾਲ ਘਿਰਿਆ ਹੋਇਆ ਸੀ। ਜਨਮ ਜਨਮ ਕੇ ਵਿਛੁਰੇ ਮੇਲੇ, ਬੜੇ ਲੰਮੇ ਸਮੇਂ ਤੋਂ ਉਸ ਮਾਲਕ ਤੋਂ ਵਿਛੜੇ ਹੋਏ ਸਾਂ। ਗੁਰੂ ਨੇ ਕਿਰਪਾ ਕਰੀ ਕੀਤੀ, ਜਿਸ ਦਿਨ ਤੋਂ ਸੌਖੇ ਜੀਵਨ ਵਾਲੇ ਹੋ ਗਏ, ਉਸ ਮਾਲਕ ਜੀ ਦੇ ਨਾਲ ਸਾਡਾ ਮਿਲਾਪ ਹੋ ਗਿਆ। ਆਖੋ ਸਤਨਾਮ। ਪਰਮੇਸ਼ਰ ਦੇ ਨਾਲ ਸਾਡਾ ਮਿਲਾਪ ਹੋ ਗਿਆ ਤੇ ਮਨੁੱਖ ਸੌਖੇ ਜੀਵਨ ਵਾਲਾ ਹੋ ਗਿਆ। ਇਹਦੀ ਨਿਸ਼ਾਨੀ ਕੀ ਹੈ? ਅਗਲੇ ਪਾਵਨ ਬਚਨਾਂ ਦੇ ਰਾਹੀਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਤਾਪ ਗਏ ਪਾਈ ਪ੍ਰਭ ਸ਼ਾਂਤ, ਸ਼ੀਤਲ ਭਏ ਕੀਨੀ ਪ੍ਰਭ ਦਾਤ। ਪਾਤਸ਼ਾਹ ਜੀ ਕਹਿੰਦੇ ਉਸ ਮਾਲਕ ਜੀ ਦੀ ਕਿਰਪਾ ਦੇ ਨਾਲ ਹਿਰਦੇ ਦੀ ਜਿਹੜੀ ਤਪਸ਼ ਹੈ ਉਹ ਖਤਮ ਹੋ ਗਈ, ਹਿਰਦੇ ਦੇ ਅੰਦਰ ਸਹਿਜ ਆ ਗਿਆ, ਮਨ ਦਾ ਜਿਹੜਾ ਟਿਕਾਓ ਹੈ, ਮਨ ਦਾ ਜਿਹੜਾ ਖੇੜਾ ਹੈ ਉਹ ਪ੍ਰਾਪਤ ਹੋ ਗਿਆ। ਜਦੋਂ ਤੋਂ ਮਨ ਦੇ ਅੰਦਰ ਸਹਿਜ ਆਇਆ, ਪਾਤਸ਼ਾਹ ਜੀ ਕਹਿੰਦੇ ਸ਼ੀਤਲ ਭਏ ਕੀਨੀ ਪ੍ਰਭ ਦਾਤ, ਹਿਰਦਾ ਹੈ ਜਿਹੜਾ ਬਿਲਕੁਲ ਸ਼ਾਂਤ ਸ਼ਾਂਤ ਰਹਿੰਦਾ ਉਸ ਮਾਲਕ ਜੀ ਦੀ ਬਖਸ਼ਿਸ਼ ਦੇ ਨਾਲ। ਜਦੋਂ ਗੁਰੂ ਜੀ ਦੀ ਬਖਸ਼ਿਸ਼ ਤੋਂ ਵਾਂਝਾ ਸੀ, ਬਾਣੀ ਤੇ ਪਹਿਲਾਂ ਵੀ ਪੜ੍ਹਦਾ ਸੀ, ਮਨ ਕਰਕੇ ਸਰੀਰ ਕਰਕੇ ਕਲਪਿਆ ਰਹਿੰਦਾ ਸੀ। ਕਾਰਨ ਕੀ ਸੀ? ਕਿਉਂਕਿ ਗੁਰੂ ਦਾ ਉਪਦੇਸ਼ ਹਿਰਦੇ ਦੇ ਵਿੱਚ ਧਾਰਨ ਨਹੀਂ ਸੀ ਕੀਤਾ। ਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਦੇ ਨਾਲ ਜਦੋਂ ਸਾਂਝ ਬਣਾਉਂਦੇ ਹਾਂ, ਪਾਤਸ਼ਾਹ ਜੀ ਕਹਿੰਦੇ ਜਿੰਨਾ ਸਮਾਂ ਹਿਰਦੇ ਦੇ ਵਿੱਚੋਂ ਹਿਰਦੇ ਦੀ ਜਿਹੜੀ ਤਪਸ਼ ਹੈ ਉਹ ਖਤਮ ਨਹੀਂ ਹੁੰਦੀ, ਓਨਾ ਸਮਾਂ ਹਿਰਦੇ ਦੇ ਵਿੱਚ ਜਿਹੜਾ ਸਹਿਜ ਹੈ ਉਹ ਆ ਨਹੀਂ ਸਕਦਾ। ਮਨ ਦਾ ਤੇ ਸਰੀਰ ਦਾ ਤਪਿਆ ਰਹਿਣਾ ਇਹ ਤਾਪ ਕਹਾਉਂਦਾ। ਕੁਦਰਤੀ ਨੇਮ ਦੇ ਅਨੁਸਾਰ ਸਰੀਰ ਦਾ ਗਰਮ ਰਹਿਣਾ ਇਹ ਇੱਕ ਤੰਦਰੁਸਤੀ ਦਾ ਲੱਛਣ ਹੋਇਆ ਕਰਦਾ। ਪਰ ਕਿਸੇ ਆਹਾਰ ਵਿਹਾਰ ਦੀ ਬਦ ਪਰਹੇਜ਼ੀ ਹੈ ਜਿਹੜੀ ਮਨੁੱਖ ਦੇ ਇਸ ਕੁਦਰਤੀ ਨੇਮ ਨੂੰ ਭੰਗ ਕਰ ਦਿੰਦੀ ਹੈ।
ਜਦੋਂ ਇਹ ਕੁਦਰਤੀ ਨੇਮ ਭੰਗ ਹੋ ਜਾਂਦਾ, ਫਿਰ ਮਨੁੱਖ ਦਾ ਸਰੀਰ ਅਤੇ ਮਨ ਦੁੱਖਾਂ ਅਤੇ ਰੋਗਾਂ ਦੇ ਨਾਲ ਘਿਰ ਜਾਂਦਾ, ਜਿਸ ਕਰਕੇ ਮਨ ਹੈ ਜਿਹੜਾ ਗੁਰੂ ਜੀ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਂਦਾ। ਗੁਰਬਾਣੀ ਦੇ ਅੰਦਰ ਜਦੋਂ ਤਾਪ ਦੀ ਗੱਲ ਕੀਤੀ, ਪਾਤਸ਼ਾਹ ਜੀ ਨੇ ਤਿੰਨ ਪ੍ਰਕਾਰ ਦੇ ਤਾਪ ਦੀ ਗੱਲ ਕੀਤੀ। ਵੈਸੇ ਤੇ ਤਾਪ ਦੀਆਂ ਕਿਸਮਾਂ ਬਹੁਤ ਨੇ, ਪਰ ਗੁਰਬਾਣੀ ਦੇ ਅੰਦਰ ਤਿੰਨ ਪ੍ਰਕਾਰ ਦੇ ਤਾਪ ਦੀ ਗੱਲ ਕੀਤੀ। ਪਹਿਲਾ ਤਾਪ ਆਦ ਬਿਆਦ ਉਪਾਦ ਰਸ ਕਬਹੂ ਨ ਟੂਟੈ ਤਾਪ। ਪਹਿਲਾ ਹੈ ਤਾਪ ਆਦ ਦਾ। ਮਨ ਕਿਸੇ ਕਾਰਨ ਕਰਕੇ ਤਪਿਆ ਰਹਿੰਦਾ, ਕਿਸੇ ਕਾਰਨ ਕਰਕੇ ਕਲਪਿਆ ਰਹਿੰਦਾ। ਉਹ ਹੈ ਚਿੰਤਾ, ਉਹ ਹੈ ਝੋਰਾ ਹੈ, ਉਹ ਹੈ ਫਿਕਰ, ਕੋਈ ਵੀ ਕਾਰਨ ਹੋ ਸਕਦਾ ਹੈ। ਬਿਆਦ ਸਰੀਰਕ ਕਸ਼ਟ, ਸਰੀਰਕ ਦੁੱਖ ਕਹਿ ਲਈਏ, ਸਰੀਰਕ ਰੋਗ ਕਹਿ ਲਈਏ। ਉਪਾਦ ਕੁਦਰਤੀ ਆਫਤ। ਜਿਹੜਾ ਮਨੁੱਖ ਇਹਨਾਂ ਤਾਪਾਂ ਤੋਂ ਬਚਣਾ ਚਾਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਤੈਨੂੰ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਨਾ ਪੈਣਾ, ਤਾਂ ਕਿਤੇ ਜਾ ਕੇ ਤੂੰ ਇਹਨਾਂ ਤਿੰਨ ਪ੍ਰਕਾਰ ਦੇ ਜਿਹੜੇ ਤਾਪ ਨੇ ਗੁਰਬਾਣੀ ਦੇ ਵਿੱਚ ਦੱਸੇ ਨੇ, ਇਹਨਾਂ ਤੋਂ ਤੂੰ ਬਚ ਸਕਦਾ ਹੈ। ਸਰੀਰ ਰੂਪੀ ਕਾਰਖਾਨੇ ਦੇ ਅੰਦਰ ਉਸ ਮਾਲਕ ਜੀ ਨੇ ਬਹੁਤ ਕੁਝ ਪੈਦਾ ਕੀਤਾ, ਬਹੁਤ ਕੁਝ ਬਣਾਉਣਾ ਕੀਤਾ। ਸਰੀਰ ਨੂੰ ਕਿਸੇ ਪ੍ਰਕਾਰ ਦਾ ਦੁੱਖ ਲੱਗ ਜਾਏ, ਕੁਦਰਤੀ ਤਰੀਕੇ ਦੇ ਨਾਲ ਉਸ ਦਾ ਜਿਹੜਾ ਹੱਲ ਹੈ ਉਹ ਸਰੀਰ ਦੇ ਵਿੱਚੋਂ ਹੀ ਲੱਭਿਆ ਜਾ ਸਕਦਾ ਹੈ। ਅਜੋਕੇ ਸਮੇਂ ਦੇ ਵਿੱਚ ਆਪਾਂ ਵੇਖਦੇ ਹਾਂ, ਕੰਪਿਊਟਰ ਦਾ ਯੁੱਗ ਮੰਨਿਆ ਜਾਂਦਾ ਹੈ। ਕੰਪਿਊਟਰ ਹੈ ਜਿਹੜਾ ਉਹ ਮਨੁੱਖ ਦੀ ਜ਼ਿੰਦਗੀ ਦਾ ਅਟੁੱਟ ਅੰਗ ਬਣ ਚੁੱਕਿਆ ਹੈ। ਕੰਪਿਊਟਰ ਦੇ ਵਿੱਚ ਕੋਈ ਨੁਕਸ ਪੈ ਜਾਏ, ਉਹਦੇ ਵਿੱਚੋਂ ਨੁਕਸ ਕੱਢਣ ਵਾਸਤੇ ਮੇਰੇ ਵਰਗਾ ਬਾਹਰਲੇ ਪਾਸਿਓਂ ਉਹਨੂੰ ਠੀਕ ਕਰਦਾ ਰਹੇ ਕਰਦਾ ਰਹੇ, ਇਸ ਤਰੀਕੇ ਦੇ ਨਾਲ ਨੁਕਸ ਘਟਣ ਦੀ ਬਜਾਏ ਵੱਧ ਜਾਂਦਾ ਹੈ, ਕਿਉਂਕਿ ਉਹ ਜਿਹੜਾ ਨੁਕਸ ਹੈ ਉਹ ਨੁਕਸ ਹੈ ਤੇ ਅੰਦਰ ਹੈ। ਇਸ ਤਰ੍ਹਾਂ ਮਾਲਕ ਜੀ ਕਹਿੰਦੇ ਜਿਹੜੇ ਸਰੀਰ ਦੇ ਰੋਗ ਨੇ, ਜਿਹੜੇ ਸਰੀਰ ਦੇ ਤਾਪ ਨੇ ਗੁਰਬਾਣੀ ਦੇ ਵਿੱਚ ਬਿਆਨ ਕੀਤੇ ਨੇ, ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮਨੁੱਖ ਦੇ ਸਰੀਰ ਦੇ ਅੰਦਰ ਹੈ। ਕਈ ਵਾਰ ਮਨੁੱਖ ਆਪਣੇ ਰੋਗ ਦਾ ਇਲਾਜ ਜਦੋਂ ਬਾਹਰੋਂ ਲੱਭਣਾ ਸ਼ੁਰੂ ਕਰਦਾ ਹੈ, ਉਹ ਰੋਗ ਦਾ ਇਲਾਜ ਲੱਭਣ ਦੀ ਬਜਾਏ, ਉਹ ਰੋਗ ਨੂੰ ਘਟਾਉਣ ਦੀ ਬਜਾਏ ਉਹ ਰੋਗ ਨੂੰ ਵਧਾ ਲੈਂਦਾ।
ਕਿਉਂਕਿ ਰੋਗ ਦਾ ਇਲਾਜ ਤੇ ਉਸ ਮਾਲਕ ਜੀ ਨੇ ਕੁਦਰਤੀ ਤਰੀਕੇ ਦੇ ਨਾਲ ਲੱਭਣ ਵਾਸਤੇ ਕਹਿਣਾ ਕੀਤਾ ਸੀ। ਸਰੀਰ ਵਿੱਚ ਕੋਈ ਰੋਗ ਹੈ, ਕਿਸੇ ਡਾਕਟਰ ਦੇ ਕੋਲ ਜਾ ਕੇ ਪਤਾ ਲੱਗ ਜਾਂਦਾ ਹੈ, ਪਰ ਮਨ ਰੋਗੀ ਹੈ, ਇਹਦਾ ਪਤਾ ਤੇ ਗੁਰੂ ਪਿਆਰ ਵਾਲਿਓ ਗੁਰੂ ਕੋਲ ਆ ਕੇ ਲੱਗਣਾ। ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਦੋਂ ਗੁਰੂ ਕੋਲ ਆਇਆ, ਗੁਰੂ ਨੇ ਕਹਿਣਾ ਕੀਤਾ, ਤੂੰ ਮਨ ਕਰਕੇ ਰੋਗੀ ਏ। ਜਿਹੜੇ ਤੇ ਮਨ ਕਰਕੇ ਗੁਰੂ ਦੇ ਕੋਲ ਬੈਠ ਜਾਣ, ਉਹ ਫਿਰ ਆਪਣੇ ਅੰਦਰੂਨੀ ਰੋਗਾਂ ਨੂੰ ਦੂਰ ਕਰਨ ਦਾ ਯਤਨ ਕਰਦੇ ਨੇ। ਸੱਚ ਕਰਕੇ ਜਾਣਿਓ ਗੁਰੂ ਪਿਆਰ ਵਾਲਿਓ, ਅਸੀਂ ਮਨ ਕਰਕੇ ਕਦੇ ਗੁਰੂ ਕੋਲ ਬੈਠੇ ਨਹੀਂ। ਅਸੀਂ ਸਾਰੇ ਆਪੋ ਆਪਣੇ ਜਿਹੜੇ ਘੋੜੇ ਆ ਉਹ ਮਨ ਦੇ ਉਹ ਭਜਾ ਕੇ ਮੁੜ ਜਾਂਦੇ ਆ, ਕਿਉਂਕਿ ਜਿਹੜੇ ਮਨ ਕਰਕੇ ਗੁਰੂ ਦੇ ਕੋਲ ਬੈਠ ਜਾਣ, ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਜ਼ਿੰਦਗੀ ਦੇ ਇਹ ਜਿਹੜੇ ਤਿੰਨੇ ਤਾਪ ਨੇ ਉਹ ਲਹਿ ਜਾਂਦੇ ਨੇ। ਹਿਰਦਾ ਹੈ ਜਿਹੜਾ ਸਹਿਜ ਵਿੱਚ ਟਿਕ ਜਾਂਦਾ ਹੈ, ਹਿਰਦਾ ਹੈ ਜਿਹੜਾ ਖੇੜੇ ਵਿੱਚ ਆ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਪਰਮੇਸ਼ਰ ਨੂੰ ਭੁੱਲਣ ਦੇ ਕਾਰਨ ਇਹ ਜਿਹੜੇ ਮਨ ਦੇ ਰੋਗ ਨੇ ਮਨੁੱਖ ਦੇ ਸਰੀਰ ਨੂੰ ਲੱਗੇ ਹੋਏ ਨੇ। ਮਨੁੱਖ ਦੇ ਮਨ ਨੂੰ ਪਹਿਲਾ ਰੋਗ ਹੈ ਚਿੰਤਾ ਦਾ, ਫਿਕਰ ਦਾ, ਝੋਰੇ ਦਾ। ਮਨੁੱਖ ਸੋਚਦਾ ਹੈ ਜਿਸ ਸਮੇਂ ਦੇ ਮੇਰੇ ਅੱਜ ਦੇ ਸਮੇਂ ਵਿੱਚ ਹਾਲਾਤ ਨੇ, ਜਿਹੜਾ ਆਉਣ ਵਾਲਾ ਸਮਾਂ, ਉਸ ਆਉਣ ਵਾਲੇ ਸਮੇਂ ਦਾ ਮੇਰਾ ਕੀ ਬਣੇਗਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਆਪਣੇ ਹਿਰਦੇ ਦੇ ਅੰਦਰੋਂ ਚਿੰਤਾ ਨੂੰ, ਫਿਕਰ ਨੂੰ ਦੂਰ ਕਰਨਾ ਚਾਹੁੰਦਾ, ਕਬੀਰ ਕਾਲ ਕਰੰਤਾ ਅਵਹਿ ਕਰ, ਅਵ ਕਰਤਾ ਸੋਇ ਤਾਲ। ਜਿਨ੍ਹਾਂ ਦੀ ਅੱਜ ਚਿੰਤਾਵਾਂ ਤੋਂ ਰਹਿਤ ਹੋ ਕੇ ਬੀਤ ਰਹੀ ਹੈ, ਉਹਨਾਂ ਦਾ ਆਉਣ ਵਾਲਾ ਕੱਲ੍ਹ ਵੀ ਚਿੰਤਾਵਾਂ ਤੋਂ ਰਹਿਤ ਹੋ ਕੇ ਬੀਤਣਾ। ਆਖੋ ਸਤਨਾਮ। ਕੱਲ੍ਹ ਦੀ ਫਿਕਰ ਨਾ ਕਰ, ਅੱਜ ਸਵਾਰ। ਜਿਨ੍ਹਾਂ ਦੀ ਅੱਜ ਸਵਰ ਗਈ, ਉਹਨਾਂ ਦੀ ਆਉਣ ਵਾਲੀ ਕੱਲ੍ਹ ਵੀ ਸਵਰ ਜਾਣੀ ਹੈ। ਜਿਨ੍ਹਾਂ ਦਾ ਅੱਜ ਫਿਕਰਾਂ ਵਿੱਚ ਹੈ, ਅੱਜ ਚਿੰਤਾਵਾਂ ਦੇ ਵਿੱਚ ਹੈ, ਉਹਨਾਂ ਦਾ ਆਉਣ ਵਾਲਾ ਕੱਲ੍ਹ ਵੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਚਿੰਤਾਵਾਂ ਦੇ ਵਿੱਚ ਹੀ ਰਹਿਣਾ ਹੈ। ਮਨੁੱਖ ਨੂੰ ਰੋਜ਼ੀ ਰੋਟੀ ਦੀ ਫਿਕਰ ਹੈ। ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਮਾਲਕ ਹੈ ਉਹ ਸੰਸਾਰ ਰੂਪੀ ਪਰਿਵਾਰ ਦਾ ਮੁਖੀ ਹੈ।
ਉਹ ਮਾਲਕ ਹੈ ਜਿਹੜਾ ਸਾਰੇ ਸੰਸਾਰ ਨੂੰ ਬੜੇ ਲੰਮੇ ਸਮੇਂ ਤੋਂ ਰਿਜ਼ਕ ਦੇ ਕੇ ਸੰਸਾਰ ਦੀ ਪ੍ਰਤਪਾਲਣਾ ਕਰਦਾ ਆ ਰਿਹਾ। ਤੂੰ ਚਿੰਤਾ ਨਾ ਕਰਿਆ ਕਰ, ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਗੁਰੂ ਦੇ ਅੱਗੇ ਮਿਹਨਤ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਦਾ ਉਦਮ ਕਰਿਆ ਕਰ। ਜੇ ਚਿੰਤਾਵਾਂ ਤੋਂ ਰਹਿਤ ਹੋਣਾ ਚਾਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਸ ਪਰਮੇਸ਼ਰ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਕਰ। ਮਿਹਨਤ ਕਰਨ ਦੇ ਨਾਲ ਪਰਿਵਾਰ ਸੁਖੀ ਹੋਏਗਾ, ਗੁਰੂ ਦਾ ਉਪਦੇਸ਼ ਕਮਾਉਣ ਦੇ ਨਾਲ ਜਿਹੜਾ ਮਨ ਹੈ ਉਹ ਸੁਖੀ ਹੋ ਜਾਏਗਾ। ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਜਾਣ, ਉਹ ਫਿਰ ਚਿੰਤਾਵਾਂ ਤੋਂ ਮੁਕਤ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਸਮਝ ਪੈ ਜਾਂਦੀ ਹੈ, ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੋਖ ਗਏ। ਪਹਿਲਾ ਤਾਪ ਮਨ ਹੈ ਜਿਹੜਾ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਰਹਿੰਦਾ ਸੀ, ਹੁਣ ਉਹ ਜਿਹੜਾ ਹਿਰਦੇ ਦਾ ਤਾਪ ਹੈ ਉਹ ਖਤਮ ਹੋ ਗਿਆ। ਦੂਜੇ ਨੰਬਰ ਤੇ ਜਿਹੜਾ ਮਨ ਦਾ ਤਾਪ ਹੈ ਉਹ ਹਨ ਸਰੀਰਕ ਕਸ਼ਟ। ਹੁਣ ਆਪਾਂ ਵੇਖਦੇ ਹਾਂ ਮਨ ਕਰਕੇ ਕਈ ਵਾਰ ਮਨੁੱਖ ਸਾਰਾ ਦਿਨ ਕਲਪਿਆ ਰਹੇ ਤੇ ਮਨੁੱਖ ਹੈ ਜਿਹੜਾ ਕਿਸੇ ਨਾ ਕਿਸੇ ਦੇ ਨਾਲ ਲੜਾਈ ਝਗੜੇ, ਕਿਸੇ ਦੇ ਨਾਲ ਕਿਸ ਕਲੇਸ਼ ਹੈ ਜਿਹੜਾ ਉਹ ਪਾਈ ਰੱਖਦਾ। ਇਹ ਜਿਹੜਾ ਕਲੇਸ਼ ਹੈ, ਇਹ ਜਿਹੜੇ ਝਗੜੇ ਨੇ ਮਨੁੱਖ ਨੂੰ ਕ੍ਰੋਧੀ ਬਣਾ ਦਿੰਦੇ ਨੇ। ਜਦੋਂ ਮਨੁੱਖ ਕ੍ਰੋਧੀ ਬਣ ਜਾਏ ਫਿਰ ਸਰੀਰ ਕਰਕੇ ਵੀ ਰੋਗੀ ਹੋ ਜਾਂਦੇ। ਪਰ ਜਦੋਂ ਗੁਰੂ ਦੇ ਪਾਵਨ ਬਚਨਾਂ ਦੇ ਨਾਲ ਸਾਂਝ ਬਣਾਉਂਦੇ ਆ, ਪਾਤਸ਼ਾਹ ਜੀ ਕਹਿੰਦੇ ਜੇ ਮਨ ਕਰਕੇ ਚਿੰਤਾ ਫਿਕਰ ਤੋਂ ਬਚਣਾ ਚਾਹੁੰਦਾ ਤਾਂ ਵੀ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰ ਲੈ, ਇਹ ਜਿਹੜਾ ਤੇਰੀ ਜ਼ਿੰਦਗੀ ਦਾ ਪਹਿਲਾ ਤਾਪ ਹੈ ਇਹ ਖਤਮ ਹੋ ਜਾਏਗਾ। ਸਰੀਰਕ ਕਸ਼ਟ ਨੇ, ਸਰੀਰਕ ਕਸ਼ਟਾਂ ਤੋਂ ਬਚਣਾ ਚਾਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਗੁਰੂ ਅਨੁਸਾਰੀ ਆਪਣਾ ਜੀਵਨ ਬਣਾ ਲੈਣਾ ਕਰ, ਸਰੀਰਕ ਕਸ਼ਟਾਂ ਤੋਂ ਵੀ ਬਚ ਜਾਣਾ ਕਰੇਗਾ। ਆਖੋ ਸਤਨਾਮ। ਕਿਉਂਕਿ ਪਾਤਸ਼ਾਹ ਜੀ ਦੀ ਬਾਣੀ ਹੈ ਜਿਹੜੀ ਉਹ ਮਨੁੱਖ ਦੀ ਹਰ ਪੱਖ ਦੇ ਜੀਵਨ ਤੋਂ ਅਗਵਾਈ ਕਰਦੀ ਹੈ, ਹਰ ਪੱਖ ਤੋਂ ਮਨੁੱਖੀ ਜੀਵਨ ਦੀ ਅਗਵਾਈ ਕਰਦੀ ਹੈ। ਜਿਸ ਦਿਨ ਸਾਡਾ ਉੱਠਣਾ, ਬਹਿਣਾ, ਖਲੋਣਾ ਤੇ ਵਿਚਰਨਾ, ਖਾਣਾ, ਪੀਣਾ, ਪਹਿਨਣਾ ਗੁਰੂ ਅਨੁਸਾਰੀ ਹੋ ਗਿਆ, ਪਾਤਸ਼ਾਹ ਜੀ ਕਹਿੰਦੇ ਉਸ ਦਿਨ ਤੂੰ ਸਰੀਰਕ ਦੁੱਖਾਂ ਤੋਂ ਵੀ ਬਚ ਜਾਏਗਾ। ਆਖੋ ਸਤਨਾਮ।
ਅਜੋਕੇ ਸਮੇਂ ਦੇ ਅੰਦਰ ਮਨੁੱਖ ਹੈ ਜਿਹੜਾ ਬੜੇ ਤਰੀਕੇ ਅਪਣਾਉਂਦਾ ਹੈ ਕਿ ਮਨ ਦਾ ਜਿਹੜਾ ਤਾਪ ਹੈ ਉਹ ਦੂਰ ਹੋ ਜਾਏ, ਮਨ ਹੈ ਜਿਹੜਾ ਸ਼ਾਂਤ ਹੋ ਜਾਏ। ਬਾਹਰ ਦੀ ਤਪਸ਼ ਤੋਂ ਬਚਣ ਵਾਸਤੇ ਅਸੀਂ ਗਰਮੀਆਂ ਦੇ ਵਿੱਚ ਏਸੀਆਂ ਦਾ ਸਹਾਰਾ ਵੀ ਲੈਂਦੇ ਹਾਂ। ਗੁਰੂ ਦੇ ਉਪਦੇਸ਼ ਤੋਂ ਵਾਂਝਾ ਮਨੁੱਖ ਇੰਨਾ ਕੁ ਕਲਪਿਆ ਪਿਆ ਹੈ, ਇੰਨਾ ਕੁ ਤਪਿਆ ਹੋਇਆ ਹੈ ਕਿ ਏਸੀਆਂ ਦੇ ਵਿੱਚ ਬਹਿਣ ਦੇ ਬਾਵਜੂਦ ਵੀ ਇਹਦਾ ਹਿਰਦਾ ਹੈ ਜਿਹੜਾ ਤਪਸ਼ ਤੋਂ ਬਚਿਆ ਨਹੀਂ। ਕਿਉਂ? ਗੁਰੂ ਦੇ ਉਪਦੇਸ਼ ਤੋਂ ਵਾਂਝਾ ਹੈ। ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਉਪਦੇਸ਼ ਨੂੰ ਹਿਰਦੇ ਦੇ ਅੰਦਰ ਧਾਰਨ ਕਰ, ਸਰੀਰਕ ਦੁੱਖਾਂ ਤੋਂ, ਸਰੀਰਕ ਕਸ਼ਟਾਂ ਤੋਂ, ਸਰੀਰਕ ਰੋਗਾਂ ਤੋਂ ਵੀ ਬਚ ਜਾਏਗਾ। ਤੀਜਾ ਜਿਹੜਾ ਤਾਪ ਹੈ ਕੁਦਰਤੀ ਆਫਤ। ਜਦੋਂ ਦੂਜੇ ਤਾਪ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਅਨੁਸਾਰੀ ਬਣਾ ਲੈਣਾ ਕੀਤਾ, ਜ਼ਿੰਦਗੀ ਦੇ ਵਿੱਚ ਜੇਕਰ ਕੋਈ ਰੱਬੀ ਨਿਯਮ ਦੇ ਅਨੁਸਾਰ ਕੋਈ ਦੁੱਖ ਵੀ ਆ ਰਿਹਾ ਹੈ ਤਾਂ ਉਹ ਆਖਦੇ ਨੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ, ਦੁੱਖ ਦਾਰੂ ਸੁਖ ਰੋਗ ਭਇਆ। ਕਿਉਂਕਿ ਦੁੱਖ ਹੈ ਜਿਹੜਾ ਪਰਮੇਸ਼ਰ ਨੂੰ ਯਾਦ ਕਰਵਾਉਣ ਵਾਸਤੇ ਦਵਾਈ ਦਾ ਕੰਮ ਕਰਦਾ ਹੈ। ਕਿਉਂਕਿ ਸੁੱਖਾਂ ਦੇ ਸਮੇਂ ਤੇ ਮਨੁੱਖ ਹੈ ਜਿਹੜਾ ਉਸ ਮਾਲਕ ਨੂੰ ਭੁੱਲ ਜਾਂਦਾ ਹੈ। ਗੁਰਬਾਣੀ ਦੇ ਅੰਦਰ ਦੋ ਪ੍ਰਕਾਰ ਦੇ ਦੁੱਖਾਂ ਦੀ ਗੱਲ ਕੀਤੀ। ਇੱਕ ਤੇ ਉਹ ਨੇ ਜਿਹੜੇ ਮਨੁੱਖ ਦੇ ਆਪਣੇ ਕਰਮਾਂ ਕਰਕੇ ਮਨੁੱਖ ਦੇ ਜੀਵਨ ਵਿੱਚ ਵਿਆਪ ਰਹੇ ਨੇ। ਦੂਸਰੇ ਉਹ ਨੇ ਜਿਹੜੇ ਕਿ ਰੱਬੀ ਹੁਕਮ ਅਨੁਸਾਰ, ਰੱਬੀ ਨਿਯਮ ਅਨੁਸਾਰ ਮਨੁੱਖ ਦੇ ਜੀਵਨ ਦੇ ਵਿੱਚ ਆ ਰਹੇ ਨੇ। ਜਿਨ੍ਹਾਂ ਦਾ ਜੀਵਨ ਗੁਰੂ ਅਨੁਸਾਰੀ ਹੋ ਜਾਂਦਾ ਹੈ, ਉਹ ਫਿਰ ਦੁੱਖ ਨੂੰ ਵੀ ਉਸ ਰੱਬ ਜੀ ਦੀ ਦਾਤ ਸਮਝ ਕੇ ਪ੍ਰਵਾਨ ਕਰ ਲੈਂਦੇ ਨੇ। ਆਖੋ ਸਤਨਾਮ। ਕਿਉਂਕਿ ਆਪਾਂ ਵੇਖਦੇ ਹਾਂ ਜਦੋਂ ਧੋਬੀ ਕਿਸੇ ਕੱਪੜੇ ਨੂੰ ਧੋਂਦਾ ਹੈ, ਧੋਬੀ ਉਸ ਕੱਪੜੇ ਨੂੰ ਪਟਕਾ ਪਟਕਾ ਕੇ ਮਾਰਦਾ ਹੈ। ਧੋਬੀ ਦਾ ਉਸ ਕੱਪੜੇ ਦੇ ਨਾਲ ਵੈਰ ਤੇ ਨਹੀਂ, ਧੋਬੀ ਉਸ ਕੱਪੜੇ ਨੂੰ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਕਰਵਾਉਣ ਵਾਸਤੇ ਇਹ ਸਭ ਕਰ ਰਿਹਾ, ਉਸ ਕੱਪੜੇ ਨੂੰ ਦੁੱਖ ਦੇ ਰਿਹਾ। ਜਿਸ ਦਿਨ ਕੱਪੜਾ ਮੈਲਾ ਹੋ ਗਿਆ, ਮਾਲਕ ਨੇ ਲਾਹ ਕੇ ਪਾਸੇ ਰੱਖ ਦੇਣਾ ਕੀਤਾ। ਪਰ ਧੋਬੀ ਵੱਲੋਂ ਦਿੱਤਾ ਹੋਇਆ ਦੁੱਖ ਹੈ ਜਿਹੜਾ ਉਸ ਕੱਪੜੇ ਨੂੰ ਉਸ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਕਰਵਾ ਦਿੰਦਾ ਹੈ। ਉਹ ਜਿਹੜਾ ਕੱਪੜਾ ਹੈ ਉਸ ਮਾਲਕ ਦੇ ਤਨ ਦਾ ਸ਼ਿੰਗਾਰ ਬਣ ਜਾਂਦਾ ਹੈ। ਆਖੋ ਸਤਨਾਮ। ਇਸੇ ਤਰ੍ਹਾਂ ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਰਿਹਾ ਹੈ, ਇਹ ਜਿਹੜੇ ਦੁੱਖ ਨੇ, ਦੁੱਖਾਂ ਦੇ ਵਿੱਚ ਗੁਰੂ ਜੀ ਦੇ ਵੱਲੋਂ ਤੇਰੀ ਪ੍ਰੀਖਿਆ ਲਈ ਜਾ ਰਹੀ ਹੈ।
ਕਿ ਗੁਰੂ ਕਾ ਸਿੱਖ ਕਿਤੇ ਡੋਲਦਾ ਤੇ ਨਹੀਂ। ਇਹਨਾਂ ਦੁੱਖਾਂ ਦੀ ਪ੍ਰੀਖਿਆ ਦੇ ਵਿੱਚ ਜੇ ਤੂੰ ਪਾਸ ਹੋ ਗਿਆ, ਇਹਨਾਂ ਦੁੱਖਾਂ ਨੇ ਤੈਨੂੰ ਗੁਰੂ ਦੇ ਦਰ ਤੇ ਪ੍ਰਵਾਨ ਕਰਵਾ ਦੇਣਾ। ਆਖੋ ਸਤਨਾਮ। ਤੀਸਰਾ ਹੈ ਬਿਆਦ, ਭਾਵ ਕੁਦਰਤੀ ਆਫਤ। ਭਾਈ ਜੀਵਾ ਜੀ ਗੁਰੂ ਅੰਗਦ ਸਾਹਿਬ ਜੀ ਦੇ ਸਮੇਂ ਦੇ ਸਿੱਖ ਨੇ, ਰੋਜ਼ਾਨਾ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਇੱਕ ਦਿਨ ਬਹੁਤ ਜ਼ਿਆਦਾ ਬਹੁਤਾਤ ਰਫ਼ਤਾਰ ਦੇ ਵਿੱਚ ਮੀਂਹ ਤੇ ਹਨੇਰੀ ਆਈ ਤੇ ਗੁਰੂ ਜੀ ਦੇ ਦਰਸ਼ਨਾਂ ਤੋਂ ਵਾਂਝਾ ਹੋ ਗਿਆ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਮਾਲਕਾ ਕਿਰਪਾ ਕਰ, ਤੁਹਾਡੇ ਦਰਸ਼ਨ ਕਰਨ ਵਾਸਤੇ ਮੈਂ ਰੋਜ਼ ਆਉਂਦਾ ਹਾਂ, ਅੱਜ ਦੇਰੀ ਹੋ ਗਈ। ਜੇਕਰ ਇਹ ਮੀਂਹ ਝੱਖੜ ਹਨੇਰੀ ਹਟ ਜਾਏ, ਮੈਂ ਤੁਹਾਡੇ ਦਰ ਦਰਸ਼ਨ ਕਰਨ ਵਾਸਤੇ ਮੈਂ ਤੁਹਾਡੇ ਦਰ ਤੇ ਪਹੁੰਚਾਂ। ਗੁਰੂ ਪਾਤਸ਼ਾਹ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਅੱਜ ਮੀਂਹ ਝੱਖੜ ਹਨੇਰੀ ਦੇ ਕਾਰਨ, ਕੁਦਰਤੀ ਆਫਤ ਦੇ ਕਾਰਨ ਅੱਜ ਤੁਹਾਡੇ ਦਰ ਤੇ ਪਹੁੰਚਣ ਤੇ ਦੇਰ ਹੋ ਗਈ, ਜਿਸ ਕਰਕੇ ਮੈਂ ਲੇਟ ਹੋ ਗਿਆ। ਉੱਥੇ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਪਦੇਸ਼ ਸਾਂਝਾ ਕੀਤਾ ਹੈ, ਉਹ ਬੜਾ ਧਿਆਨ ਮੰਗਦਾ ਹੈ। ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਲਿਖਿਆ, ਰੱਬੀ ਨਿਯਮ ਅਨੁਸਾਰ ਕੋਈ ਮੀਂਹ ਝੱਖੜ ਹਨੇਰੀ ਆ ਜਾਏ, ਅਸੀਂ ਅਰਦਾਸਾਂ ਕਰਨ ਲੱਗ ਜਾਂਦੇ ਹਾਂ, ਪਾਤਸ਼ਾਹ ਕਿਰਪਾ ਕਰ ਇਹ ਮੀਂਹ ਝੱਖੜ ਹਨੇਰੀ ਹਟਾ। ਪਾਤਸ਼ਾਹ ਜੀ ਨੇ ਬਚਨ ਸਾਂਝੇ ਕੀਤੇ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਉਹ ਮਾਲਕ ਤੇ ਸਦਾ ਹੀ ਮਨੁੱਖ ਦਾ ਭਲਾ ਕਰਦਾ ਹੈ, ਪਰ ਉਹ ਵੱਖਰੀ ਗੱਲ ਹੈ, ਅਸੀਂ ਮਾਲਕ ਦੀ ਦਿੱਤੀ ਹੋਈ ਸੂਝ ਤੋਂ ਵਾਂਝੇ ਹਾਂ। ਭਾਈ ਜੀਵਾ ਜੀ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖ ਲਈਏ। ਇਹ ਜਿਹੜਾ ਮੀਂਹ ਝੱਖੜ ਹਨੇਰੀ ਹੈ, ਇਹ ਕੁਦਰਤੀ ਆਫਤ ਨਹੀਂ, ਇਹ ਤੇ ਉਸ ਰੱਬੀ ਨਿਯਮ ਅਨੁਸਾਰ, ਉਸ ਰੱਬੀ ਹੁਕਮ ਅਨੁਸਾਰ ਹੋ ਰਿਹਾ। ਅਜੋਕੇ ਸਮੇਂ ਦੇ ਅੰਦਰ ਮਨੁੱਖ ਨੇ ਜੋ ਕੁਝ ਕੀਤਾ, ਕੁਦਰਤ ਦੇ ਨਾਲ ਐਸਾ ਖਿਲਵਾੜ ਕੀਤਾ, ਜਿਸ ਕਰਕੇ ਆਪਾਂ ਵੇਖ ਰਹੇ ਹਾਂ ਮੌਸਮ ਦਾ ਜਿਹੜਾ ਪੌਣ ਪਾਣੀ ਹੈ, ਸਭ ਕੁਝ ਬਦਲਦਾ ਜਾ ਰਿਹਾ, ਜਿਸ ਕਰਕੇ ਕੁਦਰਤੀ ਆਫਤਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਰਿਹਾ। ਜਾਂ ਇਹ ਕਹਿ ਲਈਏ ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ, ਮਨੁੱਖ ਦੀਆਂ ਨਾਕਾਮੀਆਂ ਦੇ ਕਾਰਨ ਅਜੋਕੇ ਸਮੇਂ ਦੇ ਵਿੱਚ ਜਿਹੜਾ ਮਨੁੱਖ ਹੈ ਉਹ ਰੋਗਾਂ ਦਾ ਸ਼ਿਕਾਰ ਹੋ ਰਿਹਾ ਹੈ। ਕਿਉਂਕਿ ਜਦੋਂ ਗੁਰਬਾਣੀ ਦੇ ਅੰਦਰ ਰੱਬ ਜੀ ਵੱਲੋਂ ਕੀਤੇ ਹੋਏ ਪਰ ਉਪਕਾਰਾਂ ਦੇ ਬਾਰੇ ਪੜ੍ਹਨ ਦਾ ਯਤਨ ਕਰਦੇ ਹਾਂ, ਜਿੱਥੇ ਪਾਤਸ਼ਾਹ ਜੀ ਨੇ ਸੰਸਾਰਕ ਰਿਸ਼ਤਿਆਂ ਦੀ ਗੱਲ ਕੀਤੀ, ਉਹਨਾਂ ਪਾਵਨ ਬਚਨਾਂ ਦੇ ਅੰਦਰ ਪਾਤਸ਼ਾਹ ਜੀ ਨੇ ਹਵਾ, ਪਾਣੀ, ਅੱਗ, ਜਿਤਨਾ ਵੀ ਕੁਝ ਮਨੁੱਖ ਦੇ ਵਾਸਤੇ ਮਾਲਕ ਜੀ ਨੇ ਪੈਦਾ ਕੀਤਾ, ਸਾਰਾ ਕੁਝ ਬਿਆਨ ਕੀਤਾ। ਉੱਥੇ ਜਿਹੜੇ ਸ਼ਬਦ ਵਰਤੇ ਨੇ ਪਾਤਸ਼ਾਹ ਜੀ ਕਹਿੰਦੇ ਇਹ ਚੀਜ਼ਾਂ ਬੜੀਆਂ ਕੀਮਤੀ ਨੇ, ਇਹ ਚੀਜ਼ਾਂ ਬੜੀਆਂ ਅਮੋਲਕ ਨੇ। ਜਿਹੜੀਆਂ ਚੀਜ਼ਾਂ, ਜਿਹੜੀਆਂ ਵਸਤੂਆਂ ਕੀਮਤੀ ਹੋਣ, ਉਹਨਾਂ ਨੂੰ ਸੰਭਾਲ ਕੇ ਰੱਖੀਦਾ। ਜੇਕਰ ਅਸੀਂ ਸੰਭਾਲ ਕੇ ਨਹੀਂ ਰੱਖਾਂਗੇ, ਉਹ ਚੀਜ਼ਾਂ ਸਾਡੇ ਹੱਥੋਂ ਨਿਕਲ ਜਾਣਗੀਆਂ ਤੇ ਸਾਡੇ ਨੁਕਸਾਨ ਦਾ ਕਾਰਨ ਬਣਨਗੀਆਂ। ਹਵਾ, ਪਾਣੀ ਸਭ ਕੁਝ ਅਸੀਂ ਬਰਬਾਦ ਕੀਤਾ, ਅਸੀਂ ਸੰਭਾਲ ਕੇ ਨਹੀਂ ਰੱਖਿਆ, ਜਿਸ ਕਰਕੇ ਅਸੀਂ ਰੋਗਾਂ ਦਾ ਸ਼ਿਕਾਰ ਹੋ ਰਹੇ ਹਾਂ। ਇਹ ਉਹੀ ਗੱਲ ਹੈ, ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣੇ ਆਪ। ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰ ਲੈਣ, ਉਹ ਚਿੰਤਾਵਾਂ ਤੋਂ, ਸਰੀਰਕ ਦੁੱਖਾਂ ਤੋਂ ਰਹਿਤ ਹੋ ਜਾਂਦੇ ਹਨ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿ ਥਾਉ। ਪਾਤਸ਼ਾਹ ਜੀ ਕਹਿੰਦੇ ਮੈਂ ਪਰਮੇਸ਼ਰ ਦੇ ਨਾਮ ਨੂੰ ਸਿਮਰ ਸਿਮਰ ਕੇ ਅੱਜ ਇਸ ਅਵਸਥਾ ਤੇ ਪਹੁੰਚ ਗਿਆ, ਮੇਰੇ ਹਿਰਦੇ ਦੇ ਅੰਦਰ ਦੁੱਖਾਂ ਦਾ, ਰੋਗਾਂ ਦਾ ਨਾਮ ਨਿਸ਼ਾਨ ਤੱਕ ਨਹੀਂ ਹੈ। ਕਿਉਂ? ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਕਿਉਂਕਿ ਗੁਰੂ ਦੇ ਜਿਹੜੇ ਬਚਨ ਨੇ, ਗੁਰੂ ਦਾ ਜਿਹੜਾ ਉਪਦੇਸ਼ ਹੈ, ਉਹ ਮੇਰੇ ਸੁਭਾਅ ਦੇ ਵਿੱਚ ਆ ਗਿਆ। ਹੁਣ ਮੇਰਾ ਜਿਹੜਾ ਸੁਭਾਅ ਹੈ ਗੁਰੂ ਦੀ ਸਿੱਖਿਆ ਵਾਲਾ ਬਣ ਗਿਆ ਹੈ। ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਹੁਣ ਮੈਂ ਹਰ ਸਮੇਂ, ਅੱਠਾਂ ਪਹਿਰਾਂ ਤੋਂ ਭਾਵ ਹਰ ਸਮੇਂ ਸੰਸਾਰ ਵਿੱਚ ਜਦੋਂ ਵਿਚਰਦਾ ਹਾਂ, ਉਸ ਮਾਲਕ ਨੂੰ ਚੇਤੇ ਰੱਖਦਾ ਹਾਂ। ਦੂਖ ਦਰਦ ਜਮ ਨੇੜ ਨ ਆਵੇ,
ਕਹੋ ਨਾਨਕ ਜੋ ਹਰ ਗੁਣ ਗਾਵੇ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਜਿਹੜੇ ਮਨੁੱਖ ਗੁਰੂ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਅਤੇ ਦਰਦ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਜਿਨ੍ਹਾਂ ਦਾ ਜੀਵਨ ਪਰਮੇਸ਼ਰ ਦੇ ਨਾਮ ਨੂੰ ਧਿਆਉਣ ਕਰਕੇ ਸੌਖਾ ਹੋ ਗਿਆ, ਜੀਵਨ ਦੇ ਵਿੱਚ ਟਿਕਾ ਆ ਗਿਆ, ਪਾਤਸ਼ਾਹ ਜੀ ਕਹਿੰਦੇ ਉਹ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਨੇ। ਮਾਲਕ ਰਹਿਮਤ ਕਰੇ। ਜੋ ਪੜ੍ਹਦੇ ਹਾਂ, ਜੋ ਸੁਣਦੇ ਹਾਂ, ਉਹ ਸਾਡੀ ਨਿੱਤ ਦੀ ਜ਼ਿੰਦਗੀ ਦਾ ਹਿੱਸਾ ਬਣ ਜਾਏ, ਤਾਂ ਕਿ ਸਾਡਾ ਵੀ ਸੰਸਾਰ ਤੇ ਆਇਆ ਸਫਲ ਹੋ ਜਾਏ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਦੀ ਖਿਮਾ। ਅੰਤ ਨੂੰ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।